ਸਤਿ ਸ਼੍ਰੀ ਅਕਾਲ, ਮੈਂ ਅੰਕਿਤ ਕਟਾਰੀਆ ਤੁਹਾਡਾ ਮੁਰਗੀ ਕੰਪੋਸਟ ਦੇ ਪਲਾਂਟ ਵਿੱਚ ਸਵਾਗਤ ਕਰਦੇ ਹਾਂ।
ਤੇ ਮੈਂ ਪ੍ਰਣਵ।
ਇਹ ਉਹ ਜਗ੍ਹਾ ਹੈ ਜਿੱਥੇ ਅਸੀਂ ਮੁਰਗੀ ਦੀ ਬਿੱਠਾਂ ਤੋਂ ਕੰਪੋਸਟ ਤਿਆਰ ਕਰਦੇ ਹਾਂ। ਆਓ ਦੇਖੀਏ ਕਿਵੇਂ। ਸਭ ਤੋਂ ਪਹਿਲਾਂ ਫਾਰਮ ਵਿੱਚ ਦਾਖਲ ਹੋਣ ਤੇ ਫੀਡ ਦੇ ਟਰੱਕਾਂ ਨੂੰ ਸੈਨੀਟਾਈਜ਼ਰ ਨਾਲ ਸ਼ੁੱਧੀਕਰਨ ਕੀਤਾ ਜਾਂਦਾ ਹੈ। ਟਰੱਕ ਦੇ ਆਲੇ ਦੁਆਲੇ ਅਤੇ ਟਾਇਰਾਂ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਂਦਾ ਹੈ, ਜਿਸ ਨਾਲ ਅਸੀਂ ਆਪਣੇ ਫਾਰਮ ਤੇ ਸਾਫ਼ ਸੁਥਰਾ ਤੇ ਰੋਗਾਣੂ ਮੁਕਤ ਵਾਤਾਵਰਨ ਰੱਖਦੇ ਹਾਂ। ਟਰੱਕ ਰੋਗਾਣੂ ਮੁਕਤ ਹੋਣ ਤੋਂ ਬਾਅਦ ਵਜ਼ਨ ਕਰਨ ਵਾਲੇ ਕੰਡੇ ਤੇ ਜਾਂਦੇ ਹਨ ਅਤੇ ਉਸ ਤੋਂ ਬਾਅਦ ਸਾਰਾ ਮਾਲ ਗੋਦਾਮਾਂ ਵਿੱਚ ਉਤਾਰਿਆ ਜਾਂਦਾ ਹੈ। ਕੱਚਾ ਮਾਲ ਜਿਵੇਂ ਕਿ ਮੱਕੀ, ਬਾਜਰਾ, ਸੋਇਆਬੀਨ, ਖਲ ਆਦਿ ਚੈਨ ਕਨਵੇਅਰ ਰਾਹੀਂ ਬੈਚਿੰਗ ਬਿਨਾਂ ਵਿੱਚ ਭਰਿਆ ਜਾਂਦਾ ਹੈ। ਇਸ ਤੋਂ ਬਾਅਦ ਇਹ ਮਾਲ ਸੌਫਟਵੇਅਰ ਵਿੱਚ ਭਰੇ ਹੋਏ ਫਾਰਮੂਲੇ ਅਨੁਸਾਰ ਮਿਕਸ ਹੋ ਕੇ ਫੀਡ ਮਿਲ ਵਿੱਚ ਪੀਸਿਆ ਜਾਂਦਾ ਹੈ। ਸਹੀ ਅਤੇ ਸੰਤੁਲਿਤ ਫੀਡ ਮੁਰਗੀ ਦੀ ਸਿਹਤ ਸੰਭਾਲ ਅਤੇ ਉਤਪਾਦਨ ਸ਼ਕਤੀ ਬਣਾਈ ਰੱਖਣ ਲਈ ਬਹੁਤ ਜ਼ਰੂਰੀ ਹੈ। ਆਓ ਹੁਣ ਤੁਹਾਨੂੰ ਮੁਰਗੀਆਂ ਦੇ ਈਸੀ ਸ਼ੈੱਡਾਂ ਵਿੱਚ ਲੈ ਕੇ ਚੱਲੀਏ, ਜਿੱਥੇ ਛੇ ਲੱਖ ਖੁਸ਼ਹਾਲ ਮੁਰਗੀਆਂ ਰਹਿੰਦੀਆਂ ਹਨ, ਪਰ ਤੁਹਾਨੂੰ ਇੱਕ ਵਾਰ ਫਿਰ ਤੋਂ ਸੈਨੀਟਾਈਜ਼ ਕੀਤਾ ਜਾਵੇਗਾ। ਇਹ ਈਸੀ ਸ਼ੈੱਡਾਂ ਵਿੱਚ ਸਾਰਾ ਕੁਝ ਆਪਣੇ ਆਪ ਸੰਤੁਲਨ ਵਿੱਚ ਰਹਿੰਦਾ ਹੈ, ਜਿਵੇਂ ਕਿ ਹਵਾ ਦਾ ਬਹਾਵ, ਤਾਪਮਾਨ, ਰੋਸ਼ਨੀ, ਦਾਣਾ, ਆਕਸੀਜਨ, ਪਾਣੀ ਅਤੇ ਆਦਿ। ਇਹ ਸਾਰਾ ਪ੍ਰਬੰਧ ਮੁਰਗੀਆਂ ਨੂੰ ਸੁਖਾਵਾਂ ਮਾਹੌਲ ਦਿੰਦਾ ਹੈ, ਜਿਸ ਨਾਲ ਉਹਨਾਂ ਦੀ ਉਮਰ ਵਿੱਚ ਵੀ ਵਾਧਾ ਹੁੰਦਾ ਹੈ। ਇਹ ਸਾਰਾ ਉਪਕਰਨ ਅਤੇ ਸੌਫਟਵੇਅਰ ਅਸੀਂ ਬਿਗ ਡੈਚਮੈਨ ਕੰਪਨੀ ਜਰਮਨੀ ਤੋਂ ਇੰਪੋਰਟ ਕੀਤਾ ਹੈ, ਜਿਸ ਨਾਲ ਸਾਡੀ ਮੁਰਗੀਆਂ ਹਮੇਸ਼ਾ ਖੁਸ਼ਹਾਲ ਤੇ ਤੰਦਰੁਸਤ ਰਹਿੰਦੀਆਂ ਹਨ। ਸਾਡੇ ਫਾਰਮ ਤੇ ਅੰਡੇ ਆਪਣੇ ਆਪ ਈਸੀ ਸ਼ੈੱਡਾਂ ਵਿੱਚੋਂ ਐਗ ਸਟੋਰ ਕਨਵੇਅਰ ਰਾਹੀਂ ਪਹੁੰਚ ਜਾਂਦੇ ਹਨ, ਉਹ ਵੀ ਬਿਨਾਂ ਕਿਸੇ ਇਨਸਾਨੀ ਹੱਥਾਂ ਵਿੱਚੋਂ ਗੁਜ਼ਰੇ ਹੋਏ। ਇਸ ਤੋਂ ਬਾਅਦ ਇਹ ਅੰਡੇ ਟਰੇ ਵਿੱਚ ਪੈਕ ਕਰਕੇ ਬਾਜ਼ਾਰ ਵਿੱਚ ਵੇਚ ਦਿੱਤੇ ਜਾਂਦੇ ਹਨ। ਮੁਰਗੀ ਦੀਆਂ ਬਿੱਠਾਂ ਵਿੱਚ ਤਿੰਨ ਔਗੁਣ ਹੁੰਦੇ ਹਨ: ਬਦਬੂ, ਗਰਮੀ ਅਤੇ ਨਦੀਨ। ਆਓ ਹੁਣ ਤੁਹਾਨੂੰ ਦਿਖਾਈਏ ਅਸੀਂ ਕਿਵੇਂ ਮੁਰਗੀ ਕੰਪੋਸਟ ਤਿਆਰ ਕਰਦੇ ਹੋਏ ਇਹ ਤਿੰਨਾਂ ਔਗੁਣਾਂ ਨੂੰ ਖਤਮ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਮੁਰਗੀਆਂ ਦੀ ਤਾਜ਼ੀ ਬਿੱਠਾਂ ਰੋਜ਼ ਈਸੀ ਸ਼ੈੱਡਾਂ ਵਿੱਚੋਂ ਬਾਹਰ ਕੱਢ ਕੇ ਟਰਾਲੀ ਵਿੱਚ ਭਰੀਆਂ ਜਾਂਦੀਆਂ ਹਨ।
ਇਸ ਨਾਲ ਈਸੀ ਸ਼ੈੱਡਾਂ ਵਿੱਚ ਸਾਫ਼ ਸਫਾਈ ਬਣੀ ਰਹਿੰਦੀ ਹੈ ਅਤੇ ਮੁਰਗੀ ਦੀ ਬਿੱਠਾਂ ਤੋਂ ਪੈਦਾ ਹੋਣ ਵਾਲੀਆਂ ਖਤਰਨਾਕ ਗੈਸਾਂ ਵੀ ਸ਼ੈੱਡ ਵਿੱਚ ਨਹੀਂ ਬਣਦੀਆਂ। ਇਸ ਤੋਂ ਬਾਅਦ ਇਕੱਠੀ ਕੀਤੀਆਂ ਹੋਈਆਂ ਬਿੱਠਾਂ ਨੂੰ ਖੁੱਲ੍ਹੀ ਜ਼ਮੀਨ ਵਿੱਚ ਧੁੱਪ ਨਾਲ ਸੁਖਾਇਆ ਜਾਂਦਾ ਹੈ। ਸੂਰਜ ਦੀਆਂ ਕਿਰਨਾਂ ਦੀ ਗਰਮੀ ਬਿੱਠਾਂ ਦੀ ਨਮੀ ਘਟਾਉਂਦੀ ਹੈ ਅਤੇ ਕੁਝ ਹਾਨੀਕਾਰਕ ਜੀਵਾਣੂ ਵੀ ਮਾਰਦੀ ਹੈ। ਸਨ ਡਰਾਈ ਹੋਣ ਤੋਂ ਬਾਅਦ ਮੁਰਗੀ ਦੀਆਂ ਬਿੱਠਾਂ ਅਗਲੀ ਪ੍ਰਕਿਰਿਆ ਲਈ ਤਿਆਰ ਹੋ ਜਾਂਦੀਆਂ ਹਨ। ਇਸ ਤੋਂ ਬਾਅਦ ਸੁੱਕੀਆਂ ਹੋਈਆਂ ਬਿੱਠਾਂ ਦੀ ਟਰੈਕਟਰਾਂ ਨਾਲ ਟਿਲਿੰਗ ਕੀਤੀ ਜਾਂਦੀ ਹੈ। ਟਿਲਿੰਗ ਕਰਨ ਨਾਲ ਬਿੱਠਾਂ ਵਿੱਚ ਹਵਾ ਦੇ ਬਹਾਵ ਦਾ ਵਾਧਾ ਹੁੰਦਾ ਹੈ ਅਤੇ ਸਾਰਾ ਮਾਲ ਆਪਸ ਵਿੱਚ ਚੰਗੀ ਤਰ੍ਹਾਂ ਰਲ ਮਿਲ ਜਾਂਦਾ ਹੈ। ਟਿਲਿੰਗ ਤੋਂ ਬਾਅਦ ਸਾਰੇ ਮਾਲ ਦਾ ਪ੍ਰੀ ਕੰਪੋਸਟਿੰਗ ਬਿਨਾਂ ਵਿੱਚ ਤਾਪਮਾਨ ਵਧਾ ਕੇ ਉਸ ਨੂੰ ਚੰਗੀ ਤਰ੍ਹਾਂ ਸਟੈਰੀਲਾਈਜ਼ ਔਰ ਰੋਗਾਣੂ ਮੁਕਤ ਕੀਤਾ ਜਾਂਦਾ ਹੈ। ਇਸ ਨਾਲ ਬਿੱਠਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਨੁਕਸਾਨਦਾਇਕ ਨਦੀਨ, ਪੈਥੋਜਨ, ਬੈਕਟੀਰੀਆ, ਵੀਡ ਆਦਿ ਬਿਲਕੁਲ ਖਤਮ ਹੋ ਜਾਂਦੇ ਹਨ, ਜਿਸ ਨਾਲ ਸਾਨੂੰ ਕੰਪੋਸਟ ਕਰਨ ਵਾਸਤੇ ਬਹੁਤ ਵਧੀਆ ਕੁਆਲਿਟੀ ਦਾ ਮਾਲ ਤਿਆਰ ਮਿਲਦਾ ਹੈ। ਹੁਣ ਇਹ ਨਦੀਨ ਮੁਕਤ ਮਾਲ ਕਰੇਨਾਂ ਰਾਹੀਂ ਕੰਪੋਸਟਿੰਗ ਸ਼ੈੱਡਾਂ ਵਿੱਚ ਪਾਇਆ ਜਾਂਦਾ ਹੈ। ਕੰਪੋਸਟਿੰਗ ਪ੍ਰਕਿਰਿਆ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇਸ ਵਿੱਚ ਕਈ ਪ੍ਰਕਾਰ ਦਾ ਸੂਖਮ ਜੀਵਾਣੂ ਦਾ ਘੋਲ ਉਰਫ ਕੰਸੋਰਸ਼ੀਅਮ ਪਾਉਂਦੇ ਹਾਂ। ਇਹ ਸੂਖਮ ਜੀਵਾਣੂਆਂ ਦਾ ਘੋਲ ਬਿੱਠਾਂ ਵਿੱਚ ਜੈਵਿਕ ਪਦਾਰਥਾਂ ਨੂੰ ਚੰਗੀ ਤਰ੍ਹਾਂ ਤੋੜ ਕੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਕੰਪੋਸਟ ਤਿਆਰ ਕਰਨ ਵਿੱਚ ਮਦਦ ਕਰਦਾ ਹੈ। ਕੋਸ਼ਿਨ ਇੰਜੀਨੀਅਰਿੰਗ ਕੰਪਨੀ ਕੰਪੋਸਟਿੰਗ ਵਾਸਤੇ ਦੁਨੀਆ ਦੀ ਜਾਣੀ-ਮਾਨੀ ਕੰਪਨੀਆਂ ਵਿੱਚੋਂ ਇੱਕ ਹੈ। ਇਹ ਜਾਪਾਨੀ ਤਕਨੀਕ ਅਤੇ ਉਪਕਰਨ ਯਕੀਨੀ ਬਣਾਉਂਦਾ ਹੈ ਕਿ ਸਾਰੀ ਕੰਪੋਸਟਿੰਗ ਪ੍ਰਕਿਰਿਆ ਦੇ ਦੌਰਾਨ ਮਾਲ ਨੂੰ ਜ਼ਰੂਰਤ ਮੁਤਾਬਿਕ ਹਰ ਸਮੇਂ ਪਾਣੀ ਦਾ ਛਿੱਟਾ ਅਤੇ ਹਵਾ ਦੀ ਉਪਲਬਧਤਾ ਬਣੀ ਰਹੇ। ਇਸ ਨਾਲ ਕੰਪੋਸਟ ਵਿੱਚ ਸਤਾਰਾਂ ਦੇ ਸਤਾਰਾਂ ਪੌਸ਼ਟਿਕ ਤੱਤਾਂ ਦੀ ਮੌਜੂਦਗੀ ਬਣਦੀ ਹੈ ਅਤੇ ਕੰਪੋਸਟ ਆਇਓਨਾਈਜ਼ਡ ਫਾਰਮ ਵਿੱਚ ਤਬਦੀਲ ਹੁੰਦੀ ਹੈ, ਮਤਲਬ ਕਿ ਜਿਸ ਰੂਪ ਵਿੱਚ ਪੌਦੇ ਦੀਆਂ ਜੜ੍ਹਾਂ ਪੌਸ਼ਟਿਕ ਤੱਤਾਂ ਨੂੰ ਮਿੱਟੀ ਵਿੱਚੋਂ ਚੱਕਦੀਆਂ ਹਨ, ਸਾਡੀ ਕੰਪੋਸਟ ਉਸ ਰੂਪ ਵਿੱਚ ਉਪਲਬਧ ਹੋ ਜਾਂਦੀ ਹੈ। ਮੁਰਗੀ ਕੰਪੋਸਟ ਦਾ ਨਿਊਟਰਲ ਪੀਐਚ ਹੁੰਦਾ ਹੈ ਅਤੇ ਮਿੱਟੀ ਦੀ ਪਾਣੀ ਧਾਰਨ ਦੀ ਸਮਰੱਥਾ ਵੀ ਵਧਾਉਂਦੀ ਹੈ। ਮੁਰਗੀ ਕੰਪੋਸਟ ਪੂਰੀ ਤਰ੍ਹਾਂ ਨਦੀਨਾਂ ਅਤੇ ਭਾਰੀ ਧਾਤਾਂ ਤੋਂ ਮੁਕਤ ਹੈ ਅਤੇ ਤੁਰੰਤ ਅਸਰ ਦਿਖਾਉਂਦੀ ਹੈ। ਹਰ ਵਕਤ ਸਹੀ ਮਾਤਰਾ ਵਿੱਚ ਹਵਾ ਅਤੇ ਪਾਣੀ ਦੀ ਮੌਜੂਦਗੀ ਵਿੱਚ ਤਿਆਰ ਕੀਤੀ ਹੋਈ ਕੰਪੋਸਟ ਜੈਵਿਕ ਪਦਾਰਥਾਂ ਨੂੰ ਚੰਗੀ ਤਰ੍ਹਾਂ ਪੌਦੇ ਵਾਸਤੇ ਪੌਸ਼ਟਿਕ ਆਹਾਰ ਵਿੱਚ ਤਬਦੀਲ ਕਰਦੀ ਹੈ ਅਤੇ ਜ਼ਰੂਰਤ ਤੋਂ ਜ਼ਿਆਦਾ ਮੀਥੇਨ, ਅਮੋਨੀਆ ਅਤੇ ਆਦਿ ਹਾਨੀਕਾਰਕ ਗੈਸਾਂ ਨੂੰ ਬਾਹਰ ਕੱਢ ਦਿੰਦੀ ਹੈ।
ਕੰਪੋਸਟਿੰਗ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹਰ ਬੈਚ ਦਾ ਚੰਗੀ ਤਰ੍ਹਾਂ ਮਾਹਿਰਾਂ ਰਾਹੀਂ ਨਿਰੀਖਣ ਕੀਤਾ ਜਾਂਦਾ ਹੈ। ਅਖੀਰ ਵਿੱਚ ਕੰਪੋਸਟ ਕੀਤਾ ਮਾਲ ਪੈਕ ਕਰਕੇ ਬਾਜ਼ਾਰ ਵਿੱਚ ਭੇਜ ਦਿੱਤਾ ਜਾਂਦਾ ਹੈ। ਸੋ ਇਸ ਤਰ੍ਹਾਂ ਅਸੀਂ ਮੁਰਗੀ ਦੀਆਂ ਬਿੱਠਾਂ ਤੋਂ ਪੌਸ਼ਟਿਕ ਤੱਤਾਂ ਨਾਲ ਭਰਪੂਰ ਕੰਪੋਸਟ ਤਿਆਰ ਕਰਦੇ ਹਾਂ, ਜੋ ਕਿ ਤੁਹਾਡੇ ਖੇਤਾਂ ਅਤੇ ਬਾਗਾਂ ਵਿੱਚ ਪੈਂਦੇ ਹੀ ਚਮਤਕਾਰ ਦਿਖਾਉਂਦੀ ਹੈ। ਧੰਨਵਾਦ।